ਸਫ਼ਰ ਦੌਰਾਨ ਇਸ ਵਿਧੀ ਨਾਲ ਸਿਮਰਨ ਕਰ ਲਓ, ਗੱਲ ਬਣ ਜਾਵੇਗੀ। ਮਾਲਕ ਨੂੰ ਹਰ ਸਮੇਂ ਯਾਦ ਰੱਖਣਾ ਮਤਲਬ ਸਿਮਰਨ ਦਾ ਅਜਪਾ ਜਾਪ ਚੱਲਣਾ। ਪਰ ਕਈ ਜੀਵ ਆਖਦੇ ਨੇ ਕਿ ਸਫ਼ਰ ਦੌਰਾਨ ਅਸੀਂ ਸਿਮਰਨ ਕਿਵੇਂ ਕਰੀਏ, ਇਹ ਸਾਡੇ ਕੋਲੋਂ ਨਹੀਂ ਹੁੰਦਾ। ਜੋ ਜੀਵ ਰੋਜ਼ਾਨਾ 2 ਤੋਂ 4 ਘੰਟੇ ਦਾ ਸਫ਼ਰ ਕਰਦੇ ਨੇ, ਕਾਰ, ਬੱਸ, ਟ੍ਰੇਨ ਜਾਂ ਤੁਰ ਕੇ, ਉਹਨਾਂ ਕੋਲ ਸਿਮਰਨ ਲਈ ਖੁੱਲ੍ਹਾ ਸਮਾਂ ਹੁੰਦਾ ਹੈ। ਪਰ ਇੱਥੇ ਕੁਝ ਸਾਵਧਾਨੀਆਂ ਰੱਖਣੀਆਂ ਜ਼ਰੂਰੀ ਹੈ। ਜੇ ਤੁਸੀਂ ਖੁਦ ਕਾਰ ਚਲਾ ਕੇ ਸਫ਼ਰ ਕਰਦੇ ਹੋ ਰੋਜ਼ਾਨਾ, ਤਾਂ ਬੋਲ ਕੇ ਜਾਪ ਜਾਂ ਤਾਂ ਨਾ ਕਰੋ ਜਾਂ ਘੱਟ ਕਰੋ। ਇਸ ਗੱਲ ਵਿੱਚ ਵਹਿਮ ਦੇ ਵਿੱਚ ਪੈਣ ਦੀ ਲੋੜ ਨਹੀਂ ਹੈ ਕਿ ਪਤਾ ਨਹੀਂ ਕੀ ਹੋ ਜਾਣਾ। ਜੋ ਅਸਲ ਸੱਚਾਈ ਹੈ ਕਿ ਸਫ਼ਰ ਕਰਦੇ ਹੋਏ ਜੇ ਆਪਾਂ ਖੁਦ ਕਾਰ ਚਲਾ ਰਹੇ ਹਾਂ, ਬਾਈਕ ਚਲਾ ਰਹੇ ਹਾਂ, ਤਾਂ ਆਪਾਂ ਬੋਲ ਕੇ ਜਾਪ ਕਿਉਂ ਨਹੀਂ ਕਰਨਾ? ਕਿਉਂਕਿ ਜੋ ਸਾਡੀ ਸੁਰਤੀ ਹੈ, ਉਹ ਕਿਸੇ ਵੀ ਸਮੇਂ ਸ਼ਬਦ ਦੇ ਨਾਲ ਜੁੜ ਸਕਦੀ ਹੈ। ਜਦੋਂ ਸਾਡੀ ਸੁਰਤੀ ਸ਼ਬਦ ਦੇ ਨਾਲ ਜੁੜਦੀ ਹੈ, ਫਿਰ ਇਸ ਲੋਕ ਦਾ ਕੁਝ ਵੀ ਪਤਾ ਨਹੀਂ ਲੱਗਦਾ, ਕਿਉਂਕਿ ਅਗਲਾ ਖੇਡ ਸ਼ੁਰੂ ਹੋ ਜਾਂਦਾ ਹੈ। ਤੇ ਜੇ ਅਸੀਂ ਖੁਦ ਡਰਾਈਵ ਕਰਦੇ ਹੋਏ ਸਿਮਰਨ ਕਰਾਂਗੇ ਤੇ ਜੇ ਸਾਡੀ ਸੁਰਤੀ ਜੁੜਦੀ ਹੈ, ਤਾਂ ਬਹੁਤ ਭਾਰੀ ਨੁਕਸਾਨ ਹੋ ਸਕਦਾ ਹੈ, ਐਕਸੀਡੈਂਟ ਹੋ ਸਕਦਾ ਹੈ। ਤੁਸੀਂ ਸਫ਼ਰ ਦੌਰਾਨ ਕੀਰਤਨ ਜਾਂ ਕਥਾ ਸੁਣ ਸਕਦੇ ਹੋ। ਕਥਾ ਸੁਣ ਕੇ ਗਿਆਨ ਤੇ ਮਨ ਦੇ ਵਿੱਚ ਚਾਅ ਪ੍ਰਗਟ ਹੋਵੇਗਾ ਤੇ ਕੀਰਤਨ ਸੁਣਨ ਦੇ ਨਾਲ ਮਨ ਵਿੱਚ ਚਾਅ ਤੇ ਵਿਰਾਗ ਪੈਦਾ ਹੋਵੇਗਾ। ਇਸ ਤਰ੍ਹਾਂ ਮੰਨ ਲਵੋ ਜਿਵੇਂ ਕੋਈ ਜੀਵ ਗਾਣੇ ਸੁਣਦਾ ਹੈ ਦੁਨਿਆਵੀ ਪਿਆਰ ਵਾਸਤੇ, ਇਸੇ ਤਰ੍ਹਾਂ ਸ਼ਬਦ ਸੁਣਨੇ ਨੇ, ਕੀਰਤਨ ਸੁਣਨਾ ਹੈ, ਕਥਾ ਸੁਣਨੀ ਹੈ ਤੇ ਸਾਡਾ ਪਿਆਰ ਕਿਸ ਦੇ ਨਾਲ ਪੈਣਾ ਹੈ? waheguru ji ਦੇ ਨਾਲ। ਜੇ ਤੁਸੀਂ ਖੁਦ ਡਰਾਈਵ ਨਹੀਂ ਕਰਦੇ ਤਾਂ ਤੁਸੀਂ ਥੋੜ੍ਹਾ ਥੋੜ੍ਹਾ ਸਿਮਰਨ ਬੋਲ ਕੇ ਕਰ ਸਕਦੇ ਹੋ। ਇਸ ਦਾ ਫਾਇਦਾ ਇਹ ਹੋਵੇਗਾ ਕਿ ਮਨ ਸਾਰਾ ਦਿਨ ਸਾਡਾ ਵਿਚਾਰਾਂ ਦੇ ਵਿੱਚ ਨਹੀਂ ਜਾਵੇਗਾ ਤੇ ਮਨ ਵਿਚਾਰਾਂ ਤੋਂ ਵੱਖ ਹੋਵੇਗਾ, ਵਿਚਾਰਾਂ ਨੂੰ ਰੋਕਣਾ ਸਿੱਖੇਗਾ ਤੇ ਤਾਂ ਹੀ ਤੇ ਹਰ ਸਮੇਂ ਮਾਲਕ ਦੀ ਯਾਦ ਦੇ ਵਿੱਚ ਰਮਿਆ ਰਹੇਗਾ। ਸਫ਼ਰ ਦੇ ਵਿੱਚ ਸਿਮਰਨ ਕਰਨ ਦੇ ਨਾਲ ਸਾਡਾ ਸਫ਼ਰ ਵੀ ਤੈਅ ਹੁੰਦਾ ਹੈ, ਸਾਡੇ ਸੁਆਸ ਵੀ ਸਫਲੇ ਹੁੰਦੇ ਹਨ ਤੇ ਮਨ ਵਿਚਾਰਾਂ ਵਿੱਚ ਨਹੀਂ ਜਾਂਦਾ ਤੇ ਸਾਡਾ ਸਿਮਰਨ ਹਰ ਸਮੇਂ ਲਈ ਚੱਲ ਪੈਂਦਾ ਹੈ ਤੇ ਗੱਲ ਬਣ ਜਾਂਦੀ ਹੈ।